ਜੋਗ ਚਵਰ ਛਤਰ ਤਖਤ ਦੇ ਮਾਲਕ ਸ਼ਬਦ ਬ੍ਰਹਮ ਸਤਿਗੁਰੂ ਜੁਗੋ ਜੁਗ ਅਟਲ ਵਾਲੀਏ ਕੁੱਲ ਕਾਇਨਾਤ ਸ਼ਬਦਾਏ ਮੁਅੱਜ਼ਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਮੁਬਾਰਕ ਗੋਦ ਦੇ ਅੰਦਰ ਸ਼ੁਭਾਏਮਾਨ ਸਤ ਸੰਗੀ ਜਨੋ, ਬੜੇ ਹੀ ਵੱਡੇ ਭਾਗਾਂ ਵਾਲੇ ਹਾਂ ਜੋ ਕਿ ਸਤਿਗੁਰਾਂ ਦੀ ਪਾਵਨ ਗੋਦ ਦੇ ਅੰਦਰ ਬੈਠ ਕਰਕੇ ਸੰਧਿਆ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਸੋ ਚੱਲ ਰਹੀ ਲੜੀਵਾਰ ਇਤਿਹਾਸਿਕ ਵਿਚਾਰਾਂ ਦੇ ਅਧੀਨ ਪਿਛਲੇ ਦੀਵਾਨਾਂ ਦੇ ਅੰਦਰ ਆਪ ਸਭ ਜੀ ਨੇ ਸਰਵਣ ਕੀਤਾ ਸੀ ਕਿ ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ ਦਾ ਪਿਆਰਾ ਸਿੱਖ ਭਾਈ ਮਨਸੁਖ ਇਹ ਸੰਗਲਾ ਦੀਪ ਦੇ ਵਿੱਚ ਵਪਾਰ ਕਰਨ ਪੁੱਜਾ ਹੋਇਆ। ਇਹਨੇ ਸਤਿਗੁਰਾਂ ਦੀ ਦਿੱਤੀ ਮਰਿਆਦਾ, ਸਤਿਗੁਰਾਂ ਦਾ ਉਪਦੇਸ਼ ਜ਼ਿੰਦਗੀ ਦੇ ਵਿੱਚ ਧਾਰਨ ਕੀਤਾ ਹੈ। ਸਵਾ ਪਹਿਰ ਰਾਤ ਰਹਿੰਦਿਆਂ ਉੱਠਦਾ ਏ, ਇਸ਼ਨਾਨ ਕਰਦਾ ਏ, ਵਾਹਿਗੁਰੂ ਦਾ ਜਾਪ ਕਰਦਾ ਹੈ। ਫਿਰ ਸਤਿਗੁਰਾਂ ਦੇ ਵੱਲੋਂ ਦਿੱਤੇ ਹੋਏ ਜੋ ਸ਼ਬਦ ਲਿਖ ਕੇ ਦਿੱਤੇ ਸੀ, ਉਹਨਾਂ ਦਾ ਜਾਪ ਕਰਦਾ। ਪੰਚਾ ਅੰਮ੍ਰਿਤ ਕੜਾਹ ਪ੍ਰਸ਼ਾਦ ਤਿਆਰ ਕਰਕੇ, ਅਰਦਾਸ ਕਰਕੇ, ਗੁਰੂ ਨਾਨਕ ਮਹਾਰਾਜ ਜੀ ਨੂੰ ਯਾਦ ਕਰਕੇ ਉਹ ਪ੍ਰਸ਼ਾਦ ਆਪਣੇ ਜੋ ਜੋ ਨੇੜੇ ਨੇ ਉਹਦੇ, ਉਹਨਾਂ ਨੂੰ ਦਿੰਦਾ ਹੈ, ਫਿਰ ਆਪ ਛਕਦਾ। ਲੋਕ ਜਿੱਥੇ ਵਡਿਆਈਆਂ ਕਰਨ ਵਾਲੇ ਨੇ, ਉੱਥੇ ਨਿੰਦਿਆ ਕਰਨ ਵਾਲੇ ਵੀ ਹੁੰਦੇ ਨੇ। ਸਤਿਗੁਰੂ ਮਹਾਰਾਜ ਦੇ ਇਸ ਪਿਆਰੇ ਦੀ ਮਰਿਆਦਾ ਰਹਿਤ ਵੇਖ ਕਰਕੇ ਨਿੰਦਿਆ ਕਰਨ ਵਾਲੇ ਨਿੰਦਿਆ ਕਰਨੀ ਪ੍ਰਾਰੰਭ ਕਰਦੇ, ਕਹਿੰਦੇ ਆਪਣੇ ਆਪ ਨੂੰ ਹਿੰਦੂ ਅਖਵਾਉਂਦਾ ਹੈ, ਪਰ ਹਿੰਦੂਆਂ ਵਾਲਾ ਕੋਈ ਚਿੰਨ੍ਹ ਨਹੀਂ ਹੈ, ਕੋਈ ਕਰਮ ਨਹੀਂ ਕਰਦਾ, ਨਾ ਮੱਥੇ ਤਿਲਕ ਲਾਉਂਦਾ, ਨਾ ਇਹ ਇਸ਼ਨਾਨ ਕਰਦਾ, ਨਾ ਹੀ ਇਹ ਵਰਤ ਰੱਖਦਾ, ਨਾ ਸਾਲਗ੍ਰਾਮ ਪੂਜਦਾ। ਜਾ ਕੇ ਸ਼ਿਕਾਇਤ ਕਰ ਦਿੱਤੀ ਰਾਜੇ ਦੇ ਕੋਲ, ਰਾਜਾ ਸ਼ਿਵਨਾਭ, ਉਹਦੇ ਕੋਲ ਸ਼ਿਕਾਇਤ ਕਰ ਦਿੱਤੀ ਹੈ। ਹੁਣ ਸ਼ਿਕਾਇਤ ਹੋਈ ਆ, ਉਹਨੇ ਆਪਣੇ ਬੰਦੇ ਭੇਜ ਕੇ ਭਾਈ ਮਨਸੁਖ ਨੂੰ ਕੋਲ ਬੁਲਾਇਆ। ਭਾਈ ਮਨਸੁਖ ਸਤਿਕਾਰ ਦੇ ਵਜੋਂ ਇੱਕ ਨਾਰੀਅਲ ਕੁਝ ਪੈਸੇ ਨਾਲ ਲੈ ਕੇ ਚਲਾ ਜਾਂਦਾ ਹੈ, ਰਾਜੇ ਨੂੰ ਦੇ ਕੇ ਗੁਰੂ ਨਾਨਕ ਮਹਾਰਾਜ ਜੀ ਦਾ ਨਾਮ ਲੈ ਕੇ ਬੈਠ ਜਾਂਦਾ ਹੈ।
ਰਾਜਾ ਆਪਣੀ ਗੱਲ ਕਹਿੰਦਾ ਹੈ, ਭਾਈ ਮਨਸੁਖ ਸਮਝਾਉਣਾ ਪ੍ਰਾਰੰਭ ਕਰਦੇ ਕਿ ਜਿਹੜਾ ਇਕਾਦਸ਼ੀ ਤੂੰ ਕਹਿਣਾ, ਜਿਹੜਾ ਤੂੰ ਕਰਮ ਇੱਕ ਦਿਨ ਕਰਦਾ, ਉਹ ਉਸ ਗੁਰੂ ਦੇ ਪਿਆਰੇ ਰੋਜ਼ ਕਰਦੇ ਆ। ਤੂੰ ਕਹਿਣਾ ਇੱਕ ਦਿਨ ਵਰਤ ਰੱਖਣਾ ਏ, ਪਿਆਸਿਆਂ ਰਹਿਣਾ ਏ, ਭੁੱਖਿਆਂ ਰਹਿਣਾ ਏ, ਘੱਟ ਸੌਣਾ ਏ। ਕਹਿੰਦੇ ਗੁਰੂ ਦੇ ਪਿਆਰੇ, ਉਹਨਾਂ ਨੂੰ ਗੁਰੂ ਨੇ ਸਿਧਾਂਤ ਹੀ ਇਹ ਦਿੱਤਾ ਕਿ ਥੋੜਾ ਖਾਵਣਾ, ਥੋੜਾ ਸਵਣਾ। ਪਹਿਲਾਂ ਹੀ ਗੁਰੂ ਦੇ ਹੁਕਮ ਨੇ, ਉਹ ਤਾਂ ਰੋਜ਼ ਕਿਰਿਆ ਕਰਦੇ। ਜਿਸ ਇਕਾਦਸ਼ੀ ਨੂੰ ਤੂੰ ਕਹਿਣਾ ਏ, ਗੁਰੂ ਦੇ ਪਿਆਰੇ ਉਸ ਇਕਾਦਸ਼ੀ ਦੀ ਵਰਤ ਦੇ ਵਿੱਚ ਨਿੱਤ ਹੀ ਰਹਿੰਦੇ। ਬੜੇ ਸੋਹਣੇ ਢੰਗ ਨਾਲ ਸਮਝਾਉਣਾ ਪ੍ਰਾਰੰਭ ਕਰਦਾ। ਕਹਿੰਦਾ ਜਿਹੜੇ ਵਰਤਾਂ ਦੀ ਤੂੰ ਗੱਲ ਕਰਦਾ, ਉਹ ਵਰਤ ਗੁਰੂ ਦੇ ਪਿਆਰੇ ਮਨ 'ਚ ਧਰ ਕੇ ਬੈਠੇ ਨੇ। ਇਸ ਤੋਂ ਬਾਅਦ ਕੀ ਵਾਰਤਾਲਾਪ ਹੁੰਦੀ ਹੈ, ਅੱਗੇ ਕੀ ਘਟਨਾ ਵਾਪਰਦੀ ਹੈ, ਉਹ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਨਾਲ ਸਾਂਝ ਬਣਾਇਓ, ਬੜੇ ਅਦਬ ਸਤਿਕਾਰ ਦੇ ਨਾਲ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਪਈ। ਪੁਨ ਮਜਨ ਕੀ ਗਾਥਾ ਸੁਣੀਏ, ਨਿਸ਼ਚੇ ਧਾਨ ਅਧਿਕ ਫਲ ਜਣੀਏ। ਪਹਿਲੋਂ ਵਰਤਾਂ ਦੀ ਵਾਰਤਾਲਾਪ ਸੁਣਾਈ ਆ, ਵਰਤ ਕਿਹੜੇ ਰੱਖਦੇ। ਫਿਰ ਕਹਿੰਦੇ ਆ ਕਿ ਹੁਣ ਨਹਾਉਣ ਦੀ ਗੱਲ ਸੁਣਦਾ, ਤੂੰ ਨਹਾਉਣ ਦੀ ਗੱਲ ਕਰਦਾ ਹੈ ਨਾ, ਕਿਹੜਾ ਨਹਾਉਣਾ ਗੁਰੂ ਨੂੰ ਪ੍ਰਵਾਨ ਚੜ੍ਹਦਾ, ਕਿਵੇਂ ਨਹਾਉਣਾ ਚਾਹੀਦਾ, ਇਸ਼ਨਾਨ ਕਿਵੇਂ ਕਰਨਾ ਚਾਹੀਦਾ, ਕਿਹੜੇ ਵੇਲੇ ਕਰਨਾ ਚਾਹੀਦਾ। ਭਾਈ ਮਨਸੁਖ ਰਾਜੇ ਨੂੰ ਸਮਝਾਉਣ ਲੱਗਾ। ਕਹਿੰਦਾ ਨਿਸ਼ਚਾ ਕਰਕੇ ਧਿਆਨ ਦੇ ਨਾਲ ਇਸ ਗੱਲ ਨੂੰ ਸਮਝੀਂ। ਕੀ ਕਹਿੰਦੇ ਆ? ਕਹਿੰਦੇ ਜਾਮ ਜਾਮਣੀ ਨਹਾਵਣ ਕਰਹੀ। ਜਾਮ ਪਹਿਰ ਰਾਤ ਰਹਿੰਦੇ, ਸਵਾ ਪਹਿਰ ਕਹਿ ਲਓ ਜਾਂ ਪਹਿਰ ਕਹਿ ਲਓ। ਕਹਿੰਦੇ ਸਵਾ ਪਹਿਰ ਰਾਤ ਰਹਿੰਦਿਆਂ ਜਿਹੜਾ ਨਹਾਉਣਾ ਵਾ, ਕੰਚਨ ਭਾਰ ਦਾਨ ਫਰ ਫਰਹੀ। ਕੰਚਨ ਕਿਹਨੂੰ ਕਹਿੰਦੇ ਆ ਜੀ? ਸੋਨੇ। ਕਹਿੰਦੇ ਉਹਦਾ ਦਾਨ ਸੋਨੇ ਦੇ ਬਰਾਬਰ ਮਿਲਦਾ, ਜੇ ਤੁਸੀਂ ਸਵਾ ਪਹਿਰ ਰਾਤ ਰਹਿ ਕੇ ਇਸ਼ਨਾਨ ਕਰਦੇ ਹੋ।
ਕਹਿੰਦੇ ਚਤੁਰ ਘਟੀ ਨਿਸ ਤੇ ਜੋ ਨਾਵੈ, ਚਾਰ ਘੜੀਆਂ ਜਦੋਂ ਰਾਤ ਦੀਆਂ ਬਤੀਤ ਹੋ ਜਾਣ, ਤਿਤਨੋ ਦਾਨ ਰਜਤ ਫਲ ਪਾਵੈ। ਕਹਿੰਦੇ ਫੇਰ, ਕਹਿੰਦੇ ਉਹਨਾਂ ਨੂੰ ਕੀ ਫਲ ਮਿਲਦਾ ਵਾ? ਕਹਿੰਦੇ ਫਿਰ ਮਿਲਦਾ ਜੀ ਚਾਂਦੀ ਦਾ ਫਲ। ਜਦੋਂ ਚਾਰੇ ਘੜੀਆਂ ਬਤੀਤ ਹੋ ਜਾਣ, ਭਾਵ ਰਾਤ ਸਾਰੀ ਲੰਘ ਜਾਵੇ, ਕਹਿੰਦੇ ਫਿਰ ਇਸ਼ਨਾਨ ਕਰੀਏ, ਫਿਰ ਚਾਂਦੀ ਦੇ ਬਰਾਬਰ ਫਲ ਮਿਲਦਾ। ਕਹਿੰਦੇ ਘਟੀ ਰੈਣ ਤੇ ਕਰੈ ਇਸ਼ਨਾਨਾ, ਤੇ ਪੂਰੀ ਰਾਤ ਹੀ ਲੰਘ ਜਾਵੇ, ਫਲ ਹਵੈ ਖੀਰ ਸਵਾ ਮਣ ਦਾਨਾ, ਫਿਰ ਉਹਦਾ ਫਲ ਮਿਲਦਾ ਏ ਦੁੱਧ ਦੀ ਖੀਰ ਦੇ ਸਮਾਨ। ਅੱਗੇ ਕਹਿੰਦੇ ਪ੍ਰਾਤੈ ਕਾਲ ਉਠ ਕਰ ਜੋ ਨਾਵੈ, ਜਿਹੜਾ ਬੰਦਾ ਪ੍ਰਾਤੈ ਕਾਲ ਭਾਵ ਅੰਮ੍ਰਿਤ ਵੇਲੇ ਉੱਠ ਕੇ ਨਹਾਉਂਦਾ ਵਾ, ਕਹਿੰਦੇ ਮਨ ਜਲ ਦਾਨ ਕਰੇ ਫਲ ਪਾਵੈ। ਮਨ ਭਾਵ ਕਿ ਜਿਹੜਾ ਕਹਿ ਲਈਏ ਇੱਕ ਮਣ, ਇੱਥੇ ਮਨ ਜਿਹੜਾ ਮਨ ਦੇ ਵਾਸਤੇ ਲਫ਼ਜ਼ ਨਹੀਂ ਵਰਤਿਆ, ਇੱਥੇ ਮਨ ਲਫ਼ਜ਼ ਆ ਜਿਹੜੀ ਤੋਲ ਦਾ ਬਰਾਬਰ ਹੁੰਦਾ ਨਾ, ਮਣ ਜਿਹਨੂੰ ਆਪਾਂ ਕਹਿ ਦਿੰਦੇ ਆ। ਕਹਿੰਦੇ ਮਨ ਜਲ ਦਾਨ ਕਰੇ ਫਲ ਪਾਵੇ, ਇੱਕ ਮਣ ਤੋਲ ਦੇ ਬਰਾਬਰ ਜਲ ਕਿਸੇ ਨੂੰ ਛਕਾ ਦਈਏ, ਕਿਉਂਕਿ ਜਲ ਦਾ ਦਾਨ ਵੀ ਬੜਾ ਵੱਡਾ ਦਾਨ ਮੰਨਿਆ ਗਿਆ। ਕਹਿੰਦੇ ਇੰਨਾ ਫਲ ਮਿਲਦਾ। ਕਹਿੰਦੇ ਫੇਰ ਕਹਿੰਦੇ ਦਿਵਸ ਚੜੇ ਤੇ ਨਾਵੈ ਜੋ, ਜਿਹੜੇ ਫਿਰ ਦਿਨ ਚੜ੍ਹੇ ਨਹਾਉਂਦੇ ਆ, ਸੂਰਜ ਸਿਰ ਤੇ ਹੁੰਦਾ, ਅੱਖਾਂ ਦੇ ਵਿੱਚ ਗਿੱਡ ਹੁੰਦੀ ਆ। ਪਹਿਲੋਂ ਕੀ ਚਾਹੀਦਾ ਹੁੰਦਾ ਜੀ? ਬੈੱਡ ਟੀ, ਬੈੱਡ ਟੀ ਪੀਣੀ ਹੁੰਦੀ ਹੈ, ਫੇਰ ਇਸ਼ਨਾਨ ਕਰਨ ਵਾਲੇ ਪਾਸੇ ਸੋਚਦੇ ਆ। ਕਹਿੰਦੇ ਦਿਵਸ ਚਰੇ ਤੇ ਨਾਵੈ ਜੋ, ਤਾ ਕੋ ਹਵੈ ਨਾ ਪੁੰਨ ਫਲ ਕੋ। ਉਹਨਾਂ ਦੇ ਵਾਸਤੇ ਨਾ ਕੋਈ ਪੁੰਨ ਆ ਤੇ ਨਾ ਕੋਈ ਫਲ ਆ। ਸਾਡੇ 'ਚ ਵੀ ਹੈਗੇ ਆ ਜੀ, ਉੱਠਣਾ ਸਵੇਰੇ 8 ਵਜੇ, ਫਿਰ 8 ਵਜੇ ਉੱਠ ਕੇ ਕਾਹਲੀ ਕਾਹਲੀ ਦੇ ਵਿੱਚ ਸਿਰ ਮਾਰ ਮਾਰ ਕੇ ਬਾਣੀ ਪੜ੍ਹਨੀ, ਕਾਹਲੀ ਕਾਹਲੀ ਗੁਰੂ ਘਰ ਆਉਣਾ, ਪਤਾ ਹੀ ਨਹੀਂ। ਵੇਖੋ ਜੀ, ਬਾਦਸ਼ਾਹ ਦੇ ਦਰਬਾਰ 'ਚ ਜਾਣਾ ਹੋਵੇ, ਬਾਦਸ਼ਾਹ ਦੇ ਦਰਬਾਰ ਦਾ ਹੁਕਮ ਕੀ ਹੁੰਦਾ ਹੈ ਜੀ? ਇੰਨੇ ਵਜੇ ਤੋਂ ਇੰਨੇ ਵਜੇ ਤੱਕ ਬਾਦਸ਼ਾਹ ਦਰਬਾਰ ਦੇ ਵਿੱਚ ਆਏਗਾ, ਸਾਰਿਆਂ ਦੀ ਅਪੀਲ ਦਲੀਲ ਸੁਣੇਗਾ। ਇਹੀ ਨਿਯਮ ਹੈ ਨਾ। ਜੱਜ ਕੋਲ ਵੀ ਜਾਣਾ ਹੋਵੇ ਤੇ ਜੱਜ ਦਾ ਵੀ ਸਮਾਂ ਹੈ ਨਾ ਜੀ, ਕਿ ਇੰਨੇ ਸਮੇਂ ਦੇ ਵਿੱਚ ਉਹ ਜੱਜ ਆਵੇਗਾ, ਇੰਨੇ ਸਮੇਂ ਉਹਨੇ ਤੁਹਾਡੀ ਗੱਲ ਸੁਣਨੀ ਹੈ, ਤੁਹਾਡਾ ਫੈਸਲਾ ਕਰਨਾ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ, ਪਾਤਸ਼ਾਹਾਂ ਦਾ ਪਾਤਸ਼ਾਹ ਕਹਿੰਦੇ ਹਾਂ। ਤੇ ਜਦੋਂ ਜੀ ਕਰਦਾ ਮੂੰਹ ਚੁੱਕ ਕੇ ਤੁਰੇ ਆਉਣੇ, ਸਮਾਂ ਨਿਸ਼ਚਿਤ ਨਹੀਂ ਹੈ।
ਆਪਣੇ ਬਾਦਸ਼ਾਹ ਨੂੰ ਮਿਲਣ ਦਾ ਸਮਾਂ ਨਿਸ਼ਚਿਤ ਨਹੀਂ ਹੈ। ਪਹਿਲੀ ਗੱਲ ਤਾਂ ਸਾਡੇ, ਮਾਫ ਕਰਨਾ, ਗੱਲ ਕਹਿਣ ਤੋਂ ਗੁਰੇਜ਼ ਨਾ ਕਰਾਂ, ਮੇਰਾ ਖਿਆਲ ਹੈ ਜੀ, ਕਿਉਂਕਿ ਆਪਣੇ ਨਿੱਜੀ ਖਿਆਲ ਵੀ ਹੁੰਦੇ ਆ। ਮੇਰਾ ਖਿਆਲ ਇਹ ਆ ਕਿ gurugranthsahib ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਆਉਣ ਦਾ ਇੱਕ ਸਮਾਂ ਨਿਸ਼ਚਿਤ ਹੋਵੇ। ਜਿਨ੍ਹਾਂ ਨੇ ਗੁਰੂ ਸਾਹਿਬ ਮਹਾਰਾਜ ਦੇ ਅੱਗੇ ਆਪਣੀ ਗੱਲ ਰੱਖਣੀ ਹੈ, ਆਪਣੀ ਅਰਜ਼ੋਈ ਬੇਨਤੀ ਕਰਨੀ ਹੈ, ਉਹ ਉਹਨਾਂ ਤੋਂ ਪਹਿਲੋਂ ਵਿਰਾਜਮਾਨ ਹੋਣ, ਉਹਨਾਂ ਤੋਂ ਪਹਿਲੋਂ ਹਾਜ਼ਰ ਹੋਣ। ਪਰ ਹੁੰਦਾ ਕੀ ਹੈ, ਕੱਲਾ ਗ੍ਰੰਥੀ ਸਿੰਘ ਹੱਥ ਨਾਲ ਚੌਰ ਕਰਦਾ ਹੈ, ਕੱਲਾ ਪ੍ਰਕਾਸ਼ ਕਰਕੇ ਬੈਠ ਜਾਂਦਾ ਹੈ, ਸੰਗਤਾਂ ਬਾਅਦ ਤੋਂ ਆਉਂਦੀਆਂ, ਸਾਰਾ ਦਿਨ ਤੁਰੀਆਂ। ਬਾਦਸ਼ਾਹ ਨੂੰ ਮਿਲਣ ਦਾ ਇਹ ਢੰਗ ਤਾਂ ਨਹੀਂ ਹੈ ਨਾ ਕਿ ਬਾਦਸ਼ਾਹ ਪਹਿਲੋਂ ਆ ਕੇ ਬੈਠ ਜਾਵੇ ਤੇ ਬਾਕੀ ਲੋਕ ਫਿਰ ਆਉਂਦੇ ਫਿਰਨ। ਬਾਦਸ਼ਾਹ ਨੂੰ ਮਿਲਣ ਦਾ ਢੰਗ ਹੈ ਵਜ਼ੀਰ, ਸਲਾਹਕਾਰ, ਜਿਨ੍ਹਾਂ ਨੇ ਸਲਾਹ ਕਰਨੀ ਹੈ, ਜਿਨ੍ਹਾਂ ਨੇ ਮਸ਼ਵਰੇ ਕਰਨੇ, ਜਿਨ੍ਹਾਂ ਨੇ ਬੇਨਤੀਆਂ ਕਰਨੀਆਂ, ਪਹਿਲੋਂ ਆਉਂਦੇ ਨੇ ਤੇ ਫਿਰ ਬਾਦਸ਼ਾਹ ਆਉਂਦਾ। ਦਰਬਾਰ ਸਾਹਿਬ ਜਾਂਦੇ ਹੋ ਨਾ ਜੀ, ਕੀ ਮਰਿਆਦਾ ਉੱਥੋਂ ਦੀ? ਕੀਰਤਨ ਹੁੰਦਾ ਉੱਥੇ 2 ਵਜੇ ਸੰਗਤਾਂ ਲੱਗ ਜਾਂਦੀਆਂ ਨੇ, ਵੇਟ ਕਰਦੀਆਂ gurugranthsahib ਮਹਾਰਾਜ ਜੀ ਦਾ ਆਉਣ ਦਾ। ਇਹ ਮਰਿਆਦਾ ਅਸਲ ਦੇ ਵਿੱਚ ਹੋਣੀ ਇਵੇਂ ਦੀ ਚਾਹੀਦੀ ਕਿ ਅਸੀਂ ਸਤਿਗੁਰੂ ਨੂੰ ਆਉਣ ਦਾ ਵੇਖੀਏ ਤੇ ਸਹੀ ਸਤਿਗੁਰੂ ਨੂੰ ਆਉਂਦੇ ਨੂੰ। ਪਰ ਸਾਡੇ ਅੱਜ ਗੁਰੂ ਘਰਾਂ ਦੇ ਸਿਸਟਮ ਜੋ ਜਿਵੇਂ ਦੇ ਬਣੇ ਨੇ, ਚੱਲੀ ਜਾਂਦੇ ਸਿਰ ਸੁੱਟ ਕੇ। ਸਾਰਾ ਦਿਨ ਸਤਿਗੁਰੂ ਮਹਾਰਾਜ ਦੀ ਤਾਬਿਆ ਕੱਲੀ ਹੈ, ਕੋਈ ਵੇਖੇ ਨਾ ਵੇਖੇ। ਫਿਰ ਅਸੀਂ ਕਹਿੰਦੇ ਜੀ ਦੁਰਘਟਨਾਵਾਂ ਵਾਪਰ ਜਾਂਦੀਆਂ। ਉਹ ਖਿਆਲ ਸਾਨੂੰ ਆਪਣੇ ਆਪ ਨੂੰ ਹੀ ਨਹੀਂ ਹੈਗਾ। ਅਸੀਂ ਆਪਣੇ ਬਾਪੂ ਦਾ ਸਤਿਕਾਰ ਕਰਨਾ ਹੀ ਭੁੱਲ ਗਏ। ਮਾਫ ਕਰਨਾ, ਵਿਸ਼ਾ ਨਹੀਂ ਸੀ ਪਰ ਮਨ ਦੀ ਗੱਲ ਸੀ, ਆਪ ਜੀ ਦੇ ਨਾਲ ਸਾਂਝੀ ਕਰ ਲਈ। ਸਤਿਗੁਰੂ ਮਹਾਰਾਜ ਦਾ ਇਹ ਪਿਆਰਾ ਸਿੱਖ ਰਾਜੇ ਨੂੰ ਸਮਝਾਉਂਦਾ ਪਿਆ। ਕਹਿੰਦੇ ਫਲ ਏਤੋ ਹੀ ਦੇਹ ਪੁਨੀਤਾ। ਕਹਿੰਦੇ ਜੇ ਸਤਿਗੁਰੂ ਮਹਾਰਾਜ ਦੀ ਚਰਨਾਂ ਦੇ ਵਿੱਚੋਂ ਫਲ ਲੈਣਾ ਹੈ, ਜਿਹਦੇ ਨਾਲ ਦੇਹ ਪਵਿੱਤਰ ਹੋ ਜਾਵੇ, ਨਿਸਤੇ ਨਾਵਣ ਆਦਿ ਰੀਤਾ। ਯਾਦ ਰੱਖਿਓ, ਰਾਤ ਨੂੰ ਨਹਾਉਣ ਦਾ ਪ੍ਰਣ ਕਰਿਓ। ਰਾਤ ਕਿਹੜੀ? ਸਵਾ ਪਹਿਰ ਰਾਤ, ਅਖੀਰਲੇ ਪਹਿਰ ਦੇ ਵਿੱਚ। ਕਹਿੰਦੇ ਜੇ ਸਤਿਗੁਰੂ ਦੇ ਘਰ ਦੇ ਫਲ ਪ੍ਰਾਪਤ ਕਰਨੇ ਆ, ਕਹਿੰਦੇ ਫੇਰ ਉਹ ਇਸ਼ਨਾਨ ਕਬੂਲ ਸਤਿਗੁਰੂ ਛੇਤੀ ਕਰ ਲੈਂਦੇ ਆ। ਫਲ ਏਤੋ ਹੀ ਦੇਹ ਪੁਨੀਤਾ, ਨਿਸਤੇ ਨਾਵਣ ਆਂਦੀ ਰੀਤਾ, ਨੇਮਾਗਮ ਕੀ ਅਹ ਨਿਦੇਸ਼ਾ। ਨਿਦੇਸ਼ਾ ਤੋਂ ਭਾਵ ਹੈ ਵੇਦ ਸ਼ਾਸਤਰਾਂ ਦੀ ਆਗਿਆ। ਕਹਿੰਦੇ ਆ ਵੇਦ ਸ਼ਾਸਤਰਾਂ ਦੀ ਵੀ ਆਗਿਆ ਇਹੀ ਹੈ ਕਿ ਬ੍ਰਹਮ ਮਹੂਰਤ ਦੇ ਵਿੱਚ ਇਸ਼ਨਾਨ ਕਰਨਾ ਚਾਹੀਦਾ। ਕਹਿੰਦੇ ਨਹਿ ਕਛ ਮੇਰੇ ਵਾਕ ਨਰੇਸ਼ਾ। ਹੇ ਰਾਜਨ, ਇਹ ਮੇਰੀਆਂ ਗੱਲਾਂ ਨਹੀਂ ਹੈ, ਇਹ ਵੇਦਾਂ ਸ਼ਾਸਤਰਾਂ ਦੇ ਵਿੱਚ ਲਿਖੀਆਂ ਹੋਈਆਂ ਨੇ। ਭਾਈ ਮਨਸੁਖ ਕਹਿੰਦੇ ਆ, ਕਹਿੰਦੇ ਜੇ ਤੂੰ ਅਸ ਸੰਸੈ ਉਪਜਾਇਸ, ਕਹਿੰਦੇ, ਹੇ ਰਾਜਨ, ਜੇ ਤੇਰਾ ਮਨ ਜਿਹੜਾ ਇਹ ਸੰਸੇ ਦੇ ਵਿੱਚ ਪੈਂਦਾ, ਕੋਈ ਸ਼ੰਕਾ ਤੇਰੇ ਮਨ ਦੇ ਵਿੱਚ ਪੈਂਦੀ ਹੈ, ਤੇ ਯਾਦ ਰੱਖੀਂ ਤੂੰ ਕੀ ਕਹਿਣਾ ਹੈ? ਕਹਿੰਦੇ, ਭਾਨ ਉਗੇ ਤੇ ਮਜਨ ਆਇਸ। ਕਹਿੰਦੇ, ਸੂਰਜ ਉਗਣ ਤੇ ਤੂੰ ਇਸ਼ਨਾਨ ਕਰਨ ਦੀ ਗੱਲ ਕਰਦਾ। ਇਕਾਦਸ਼ੀ ਵਾਲੇ ਦਿਨ ਐਵੇਂ ਕੀਤਾ ਜਾਂਦਾ ਨਾ, ਸੂਰਜ ਉਗਦਾ ਹੈ, ਫਿਰ ਇਸ਼ਨਾਨ ਕੀਤਾ ਜਾਂਦਾ। ਕਹਿੰਦੇ, ਤੂੰ ਹਦਾਇਤ ਇਹ ਕਰਦਾ ਹੈ। ਕਹਿੰਦੇ, ਤਾਂ ਪਰ ਮੇਰੇ ਬਚਨ ਸੁਣੀਜੈ। ਭਾਈ ਮਨਸੁਖ, ਫਿਰ ਉਹਦੇ ਤੇ ਵੀ ਮੇਰੀ ਗੱਲ ਸੁਣ ਲਾ। ਕਹਿੰਦੇ, ਕੀ? ਕਹਿੰਦੇ, ਨੀਕੇ ਸੁਮਤ ਧਾਰ ਮਨ ਲੀਜੇ। ਆਪਣੀ ਸੋਹਣੀ ਮੱਤ ਦੇ ਨਾਲ ਮੇਰੀ ਇਸ ਗੱਲ ਨੂੰ ਧਾਰਨ ਵੀ ਕਰ ਲਵੀਂ। ਕਹਿੰਦੇ, ਕਿਤਕ ਦਿਨ ਤੈ ਪਰਵਿਰਤੀ ਕਰਮ ਕਾਂਡ ਕੀ ਰੀਤ ਕਰੈ, ਨਹਾਣ ਰਵੜ ਉਦੈ ਤੇ ਅਸ ਬਿਧ ਸਮਝੋ ਚੀਤ। ਕਹਿੰਦੇ, ਕਿੰਨੇ ਕੁ ਦਿਨ ਇਸ ਰੀਤ ਨੂੰ ਚਲਾਵਾਂਗੇ ਆਪਾਂ? ਕਿੰਨਾ ਕੁ ਚਿਰ ਇਸ ਰੀਤ ਨੂੰ ਚਲਾਇਆ ਜਾਂਦਾ ਹੈ? ਕਹਿੰਦੇ, ਸਾਰੀ ਗੱਲ ਮੈਨੂੰ ਸਮਝਾ। ਇਹ ਨਹਾਉਣ, ਸੂਰਜ ਉਗਣ ਤੇ ਨਹਾਉਣ ਦੀ ਰੀਤ ਕਦੋਂ ਤੋਂ ਪ੍ਰਾਰੰਭ ਹੋਈ? ਇਤਿਹਾਸ ਚੁੱਕ ਕੇ ਵੇਖ ਲਿਓ ਸਨਾਤਨ ਮਤ ਦਾ ਵੀ, ਸਿੱਖ ਮਤ ਦੀ ਗੱਲ ਆਪਾਂ ਇੱਕ ਪਾਸੇ ਰੱਖ ਲਈਏ। ਸਨਾਤਨ ਮਤ ਦਾ ਇਤਿਹਾਸ ਚੱਕ ਕੇ ਵੇਖ ਲਿਓ, ਕਿਸੇ ਵੀ ਰਿਸ਼ੀ ਦਾ ਐਸਾ ਜ਼ਿਕਰ ਨਹੀਂ ਆਉਂਦਾ ਜਿਹੜਾ ਸੂਰਜ ਉਦੇ ਹੋਣ ਤੋਂ ਬਾਅਦ ਇਸ਼ਨਾਨ ਕਰਦਾ ਹੋਵੇ। ਸਾਰੇ ਰਾਤ ਰਹਿੰਦੇ ਆ, ਇਸ਼ਨਾਨ ਕਰਕੇ ਮੁੜ ਕੇ ਆਉਂਦੇ ਰਹੇ। ਕਿਸੇ ਵੀ ਰਿਸ਼ੀ ਦਾ ਇਤਿਹਾਸ ਚੁੱਕ ਲਿਓ, ਜ਼ਿਕਰ ਬੜਿਆਂ ਦਾ ਵਾ। ਕਹਿੰਦੇ, ਕਿਤਕ ਦਿਨ ਤੈ ਪਰਵਿਰਤੀ ਕਰਮ ਕਾਂਡ ਕੀ ਰੀਤ ਕਰੈ, ਨਾਨ ਰਵ ਉਦੈ ਤੇ ਅਸ ਬਿਧ ਸਮਝੋ ਚੀਤ। ਜਾਮ ਜਾਮਣੀ ਮਜਨ ਕਰੀਐ, ਸਵਾ ਪਹਿਰ ਰਹਿੰਦਿਆਂ ਰਾਤ ਇਸ਼ਨਾਨ ਕਰਿਆ ਕਰ। ਸਿਮਰੈ ਨਾਮ ਪ੍ਰੇਮ ਉਰ ਧਰੀਐ, ਤੇ ਉਸ ਰੱਬ ਦਾ ਸਿਮਰਨ ਨਾਮ ਜਪਿਆ ਕਰ। ਮਹਿਮਾ ਜਾਗਨ ਪਿਛਲੀ ਰੈਨਾ, ਕਹਿੰਦੇ ਪਿਛਲੀ ਰਾਤ ਜਾਗਣ ਦੀ ਬੜੀ ਵਡਿਆਈ ਆ। ਨੇਕ ਆਗਮ ਭਾਖਤ ਕਹਿ ਬੈਨਾ, ਕਹਿੰਦੇ ਇਹ ਵੇਦ ਸ਼ਾਸਤਰ ਗੱਲ ਕਹਿੰਦੇ ਆ। ਪੁਨ ਪਾਹਨ ਪੂਜਣ ਪਰਕਾਰਾ, ਕਹਿੰਦੇ ਫਿਰ ਤੂੰ ਪੱਥਰ ਦੀ ਪੂਜਾ ਕਰਦਾ। ਨਹਾਉਣ ਤੋਂ ਬਾਅਦ ਕਾਹਦੀ ਪੂਜਾ ਕਰਦਾ ਹੈ? ਪੱਥਰ ਦੀ। ਵੇਖੋ ਜੀ, ਇੱਥੇ ਦੋ ਮੱਤ ਆ। ਸਤਿਗੁਰੂ ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਕਣ ਕਣ ਦੇ ਵਿੱਚ ਵੀ ਰੱਬ ਆ, ਪਰ ਜੇ ਤੂੰ ਇੱਕ ਚੀਜ਼ ਨੂੰ ਮੰਨ ਲਿਆ, ਤੂੰ ਇੱਕ ਚੀਜ਼ ਤੇ ਨਿਸ਼ਚਾ ਰੱਖ ਲਿਆ ਕਿ ਇਹਦੇ 'ਚ ਰੱਬ ਆ, ਕਹਿੰਦੇ ਫਿਰ ਕੀ ਕਹਿੰਦੇ ਜੀ? ਪਾਹਨ ਮੈਂ ਕਿਛ ਪਰਮੇਸ਼ਰ ਨਾਹੀ। ਫਿਰ ਤੂੰ ਕਹਿ ਨਾ ਕੱਲਾ ਪੱਥਰ 'ਚ ਰੱਬ ਆ, ਫਿਰ ਤੇਰੀ ਮੂਰਖਤਾ, ਕੱਲੇ ਪੱਥਰ 'ਚ ਰੱਬ ਨਹੀਂ ਹੈਗਾ। ਰੱਬ ਤਾਂ ਜ਼ਰਰੇ ਜ਼ਰਰੇ ਦੇ ਅੰਦਰ ਹੈ। ਕਹਿੰਦੇ ਭਾਈ ਮਨਸੁਖ ਕਹਿੰਦੇ, ਪੁਨ ਪਾਹਨ ਪੂਜਨ ਪਰਕਾਰਾ, ਸੋ ਮੈਂ ਕਹੂੰ ਸੁਣੋ ਨਿਰਧਾਰਾ। ਕਹਿੰਦੇ ਮੇਰੀ ਇਹ ਗੱਲ ਵੀ ਨਿਰਣੇ ਕਰਕੇ ਧਿਆਨ ਦੇ ਨਾਲ ਸੁਣੋ।
ਖਾਤ ਨਾ ਪੀਤ ਨਾ ਦੇ ਉਪਦੇਸ਼ਾ। ਜਿਸ ਪੱਥਰ ਦੀ ਤੂੰ ਪੂਜਾ ਕਰਦਾ ਹੈ, ਨਾ ਉਹ ਕੁਝ ਖਾਂਦਾ ਹੈ, ਨਾ ਕੋਈ ਉਪਦੇਸ਼ ਦਿੰਦਾ। ਤਾਹੇ ਸੇਵ ਮੈਂ ਕਿਆ ਫਲ ਲੈਸਾਂ, ਫਿਰ ਉਹਦੀ ਸੇਵਾ ਕਰਕੇ ਮੈਂ ਕੀ ਫਲ ਪ੍ਰਾਪਤ ਕਰ ਲਵਾਂਗਾ? ਕਹਿੰਦੇ ਸਤਿਗੁਰ ਪੂਰਨ ਪਰਮ ਕਿਰਪਾਲਾ, ਮੇਰਾ ਸਤਿਗੁਰੂ ਪੂਰਨ ਕਿਰਪਾ ਦਾ ਪਾਤਰ ਹੈ, ਉਹ ਕਿਰਪਾਲੂ ਹੈ। ਤਿਨੈ ਸੇਵ ਫਲ ਲਿਉ ਬਿਸਾਲਾ, ਉਹਨੂੰ ਯਾਦ ਕਰਕੇ ਜਿਹੜਾ ਮੇਰਾ ਮਨ ਚਾਹੁੰਦਾ ਉਹ ਮੈਂ ਫਲ ਪ੍ਰਾਪਤ ਕਰ ਲੈਣਾ। ਵੇਖੋ ਜੀ, ਸਤਿਗੁਰ ਜਾਗਤਾ ਹੈ ਦੇਉ, ਮੇਰਾ ਸਤਿਗੁਰੂ ਜਾਗਤ ਦੇਵਤਾ ਹੈ, ਇਹ ਮੂੰਹ ਮੰਗੀਆਂ ਮੁਰਾਦਾਂ ਪੂਰੀਆਂ ਕਰ ਦਿੰਦਾ, ਉਪਦੇਸ਼ ਵੀ ਦਿੰਦਾ। ਆਪਾਂ ਅਕਸਰ ਵਿਚਾਰ ਕਰਦੇ, ਦੁਨੀਆ ਦੇ ਉੱਤੇ ਜਿੰਨੇ ਵੀ ਧਾਰਮਿਕ ਗ੍ਰੰਥ ਆ ਨਾ ਜੀ, ਸਾਰੇ ਰੱਬ ਦੀਆਂ ਗੱਲਾਂ ਕਰਦੇ ਆ, ਸਾਰੇ ਰੱਬ ਦੀਆਂ ਗੱਲਾਂ ਕਰਦੇ ਨੇ, ਕੋਈ ਸ਼ੱਕ ਨਹੀਂ ਹੈ। ਵੇਦ ਪੜ੍ਹ ਲਵੋ, ਸ਼ਾਸਤਰ ਪੜ੍ਹ ਲਵੋ, ਗੀਤਾ, ਕੁਰਾਨ, ਅੰਜੀਲ, ਤੌਰ ਪੜ੍ਹ ਲਵੋ, ਬਾਈਬਲ ਪੜ੍ਹ ਲਵੋ, ਸਾਰਿਆਂ 'ਚ ਰੱਬ ਦੀਆਂ ਗੱਲਾਂ ਨੇ। ਪਰ ਜਦੋਂ ਤੁਸੀਂ gurugranthsahib ਦੀ ਗੋਦ ਦੇ ਵਿੱਚ ਬੈਠੋਗੇ, ਇਹ ਰੱਬ ਦੀਆਂ ਗੱਲਾਂ ਨਹੀਂ ਦੱਸਦਾ, ਰੱਬ ਨਾਲ ਗੱਲਾਂ ਕਰਾਉਂਦਾ, ਰੱਬ ਨਾਲ ਸਿੱਧੀ ਸੁਰਤ ਜੋੜ ਦਿੰਦਾ। ਇੱਕ ਵਾਰੀ ਬਾਣੀ ਪੜ੍ਹਨ ਦਾ ਉਪਾਨ ਦੇ ਵਿੱਚ ਟਿਕਾ ਕੇ ਦੇਖੋ, ਮਨ ਜੋੜ ਕੇ ਬਾਣੀ ਪੜ੍ਹ ਕੇ ਵੇਖਿਓ, ਇਵੇਂ ਮਹਿਸੂਸ ਹੋਵੇਗਾ ਰੱਬ ਪ੍ਰਤੱਖ ਬੈਠਾ ਹੈ ਤੇ ਮੈਂ ਉਹਦੇ ਨਾਲ ਗੱਲਾਂ ਕਰਦਾ। ਕਹਿੰਦੇ ਤਾਹੇ ਸੇਵ ਮੈਂ ਕਿਆ ਫਲ ਲੈਸਾਂ, ਸਤਿਗੁਰ ਪੂਰਨ ਪਰਮ ਕਿਰਪਾਲਾ, ਤਿਨੈ ਸੇਵ ਫਲ ਲਿਓ ਬਿਸਾਲਾ। ਜਗਤ ਉਧਾਰਨ ਹਿਤ ਤਨ ਧਾਰਾ। ਕਹਿੰਦੇ ਜਗਤ ਦਾ ਉਧਾਰ ਕਰਨ ਦੇ ਵਾਸਤੇ ਗੁਰੂ ਨਾਨਕ ਨੇ ਸਰੀਰ ਧਾਰਿਆ ਹੈ। ਕਲ ਕੇ ਕਾਲ ਵਿਖੈ ਅਵਤਾਰਾ। ਕਲ ਤੋਂ ਭਾਵ ਕਲਯੁਗ ਦੇ ਵਿੱਚ, ਇਸ ਭਿਆਨਕ ਸਮੇਂ ਦੇ ਵਿੱਚ ਉਸ ਮਾਲਕ ਨੇ ਅਵਤਾਰ ਧਾਰਿਆ ਹੈ। ਬਚਨ ਸੋ ਜਿਨ ਕੇ ਭਾਨ ਸਮਾਨਾ, ਜਿਹਦੇ ਬਚਨ ਸੂਰਜ ਦੇ ਵਾਂਗ ਰੋਸ਼ਨਾਈ ਨੇ। ਤਮ ਅਗਿਆਨ ਕੀ ਮਹਾਨ ਹਾਨਾ। ਤਮ ਕਹਿੰਦੇ ਹਨੇਰੇ ਨੂੰ, ਕਹਿੰਦੇ ਉਹਦੇ ਬਚਨ ਸੁਣਿਆ ਹਨੇਰੇ ਰੂਪੀ ਅਗਿਆਨਤਾ ਦਾ ਨਾਸ਼ ਹੋ ਜਾਂਦਾ ਹੈ। ਮਗ ਬਿਹੰਗ ਕੋ ਜਿਨੈ ਬਤਾਵਾ। ਕੱਲ ਆਪਣੀ ਗੱਲ ਹੋਈ ਸੀ ਨਾ ਕਿ ਰਸਤਾ ਕਿਹੜਾ ਚੁਣਨਾ ਚਾਹੀਦਾ, ਕੀੜੀ ਵਾਲਾ ਕਿ ਪੰਛੀ ਵਾਲਾ, ਜਦੋਂ ਚੋਟੀ ਦੇ ਫਲ ਨੂੰ ਪ੍ਰਾਪਤ ਕਰਨਾ ਹੋਵੇ। ਕਹਿੰਦੇ ਮਗ ਬਿਹੰਗ ਕੋ ਜਿਨੈ ਬਤਾਵਾ, ਗੁਰੂ ਮੇਰਾ ਐਸਾ ਹੈ ਜਿਹੜਾ ਪੰਛੀ ਵਾਲਾ ਰਾਹ ਦੱਸਦਾ। ਕਹਿੰਦੇ ਫਲ ਕੇ ਨਿਕਟ ਜਾਏ ਸੁਖ ਪਾਵਾ, ਪੰਛੀ ਛੇਤੀ ਪਹੁੰਚ ਕੇ ਫਲ ਨੂੰ ਪ੍ਰਾਪਤ ਕਰ ਲਵੇਗਾ। ਕਹਿੰਦੇ ਹਉਮੈ ਸੰਗ ਕਰਨ ਸਭ ਕਰਮ, ਜਿਹੜੇ ਬੰਦੇ ਧਾਰਮਿਕ ਕਰਮ ਕਰਦੇ ਪਰ ਹਉਮੈ ਧਾਰਨ ਕਰ ਲੈਂਦੇ ਨੇ, ਹਉਮੈ ਨੂੰ ਅੰਦਰ ਵਸਾ ਲੈਂਦੇ ਨੇ। ਜਪ ਤਪ ਬ੍ਰਤ ਆਦਿਕ ਜੇ ਧਰਮ, ਕਹਿੰਦੇ ਜਪ ਤਪ ਵਰਤ ਧਾਰਮਿਕ ਕਰਮ ਜਿਹੜੇ ਵਿਖਾਵੇ ਦੇ ਕਰਦੇ ਆ, ਉਹਨਾਂ ਦੇ ਵਾਸਤੇ ਕੀ ਹਦਾਇਤ ਆ? ਕਹਿੰਦੇ ਸੋ ਕੀਟੀ ਮਗ ਜਾਨੋ ਐਸੇ। ਉਹ ਕਿਹਦੇ ਰਾਹ ਤੇ ਚੱਲਦੇ ਪਏ ਆ ਜੀ? ਕੀੜੀ ਵਾਲੇ ਰਾਹ ਤੇ। ਕਹਿੰਦੇ ਵਰਣ ਸੁਨਾਵਤ ਜੋ ਹੋਂ ਤੁ ਜੈਸੇ, ਕਹਿੰਦੇ ਸਾਰੀ ਗੱਲ ਤੈਨੂੰ ਮੈਂ ਕਹਿ ਕੇ ਸੁਣਾ ਰਿਹਾ ਹਾਂ। ਕਹਿੰਦੇ ਕੇਤੇ ਜਨਮ ਕਰਮ ਸ਼ੁਭ ਕਰਹਿ, ਕਿੰਨੇ ਕੁ ਚਿਰ ਇਹ ਸ਼ੁਭ ਕਰਮ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ, ਆ ਕੱਲ੍ਹ ਤੋਂ ਸ਼ਾਇਦ ਨਰਾਤਰੇ ਸ਼ੁਰੂ ਹੋ ਜਾਣੇ ਆ। ਕਹਿੰਦੇ ਕਿੰਨਾ ਕੁ ਚਿਰ ਕਰ ਲਵੋ? ਕਿੰਨਾ ਚਿਰ? ਜਿੰਨਾ ਚਿਰ ਭੁੱਖ ਨਹੀਂ ਲੱਗਦੀ, ਜਿੰਨਾ ਚਿਰ ਅੰਦਰ will power ਹੈ। ਜਿੱਦਣ will power ਖਤਮ ਹੋ ਗਈ, ਫਿਰ ਕੀ ਕਰੋਗੇ? ਫਿਰ ਤਾਂ ਸਵੇਰੇ ਭੁੱਖ, ਸ਼ਾਮ ਭੁੱਖ, ਰਾਤ ਭੁੱਖ, ਦਿਨੇ ਭੁੱਖ, ਭੁੱਖ ਦਾ ਕੋਈ ਸਮਾਂ ਨਿਸ਼ਚਿਤ ਨਹੀਂ ਰਹਿ ਜਾਂਦਾ। ਬਜ਼ੁਰਗਾਂ ਦੀ ਭੁੱਖ ਦਾ ਕੋਈ ਸਮਾਂ ਹੈਗਾ ਜੀ? ਵੇਖੋ ਜੀ, ਸਿਆਣੇ ਕਹਿੰਦੇ ਆ, ਬਜ਼ੁਰਗ ਤੇ ਬੱਚਾ, ਇਹਦੀ ਭੁੱਖ ਦਾ ਤੇ ਨੀਂਦ ਦਾ ਕੋਈ ਸਮਾਂ ਨਿਸ਼ਚਿਤ ਨਹੀਂ ਹੈ। ਇਸ ਸਮੇਂ ਦੇ ਅੰਦਰ ਆ ਕੇ ਫਿਰ ਵਰਤ ਕਿਵੇਂ ਕਰ ਲਵਾਂ? ਸਤਿਗੁਰੂ ਮਹਾਰਾਜ ਦਾ ਪਿਆਰਾ ਸਿੱਖ ਸਮਝਾ ਰਿਹਾ, ਕਹਿੰਦਾ, ਜੇਤੇ ਕੇਤੇ ਜਨਮ ਕਰਮ ਸ਼ੁਭ ਕਰਹਿ, ਅੰਤਹਿਕਰਨ ਮੈਲ ਪੁਨ ਹਰਹਿ। ਫਿਰ ਅੰਦਰ ਹਉਮੈ ਦੀ ਮੈਲ ਵੱਧਦੀ ਜਾਂਦੀ। ਮੈਂ ਧਾਰਮਿਕ ਆ, ਮੈਂ ਬਾਣੀ ਪੜ੍ਹਦਾ, ਮੈਂ ਪਾਠ ਕਰਦਾ, ਕਿੰਨਾ ਕੁ ਕਰ ਲਵੇਂਗਾ? ਜਿੰਨਾ ਚਿਰ ਅੱਖਾਂ ਸਾਥ ਦੇ ਦਿੰਦੀਆਂ ਬਾਣੀ ਪੜ੍ਹ ਲਵੇਂਗਾ, ਜਿੱਦਣ ਸਾਥ ਛੱਡ ਗਈਆਂ ਫਿਰ ਕੀ ਕਰੇਗਾ? ਉਹਦੇ ਵਾਸਤੇ ਵੀ ਤਾਂ ਤਿਆਰੀ ਕਰ ਨਾ। ਭਾਈ ਮਨਸੁਖ ਕਹਿੰਦੇ, ਮਿਲੈ ਗੁਰੂ ਤਬ ਦੇ ਉਪਦੇਸ਼ਾ। ਫਿਰ ਗੁਰੂ ਨੂੰ ਮਿਲ, ਗੁਰੂ ਦਾ ਉਪਦੇਸ਼ ਲੈ। ਮੋਚੈ ਬੰਧਨ ਜਗਤ ਕਲੇਸ਼ਾ। ਮੋਚੈ ਤੋਂ ਭਾਵ ਹੁੰਦਾ ਛੁਡਾ ਲੈਣਾ। ਕਹਿੰਦੇ ਸਤਿਗੁਰੂ ਐਸਾ ਕਿਰਪਾ ਦਾ ਦਾਤਾ ਏ, ਤੇਰੇ ਦੁਨਿਆਵੀ ਬੰਧਨਾਂ ਤੋਂ ਤੈਨੂੰ ਉਹ ਛੁਡਵਾ ਲਵੇਗਾ। ਅਸ ਪ੍ਰਕਾਰ ਪਹੁੰਚੈ ਤਹਿ ਜਾਈ, ਇਸ ਪ੍ਰਕਾਰ, ਇਸ ਤਰੀਕੇ ਦੇ ਨਾਲ ਉਸ ਫਲ ਤੱਕ ਪਹੁੰਚ ਜਾਏਗਾ। ਫਲ ਰੂਪੀ ਜੋ ਮੁਕਤ ਸੁਣਾਈ, ਜਿਹੜੀ ਫਲ ਰੂਪੀ ਮੁਕਤੀ ਚਾਹੀਦੀ, ਮੁਕਤੀ ਚਾਹੀਦੀ ਹੈ ਨਾ ਜੀ ਸਾਰਿਆਂ ਨੂੰ। ਮਰਨ ਮੁਕਤ ਕਿਨ ਪਾਈ ਦਾ ਤੇ ਪਤਾ ਹੀ ਨਹੀਂ ਹੈ, ਮਰਨ ਤੋਂ ਬਾਅਦ ਕਿਹਨਾਂ ਨੂੰ ਮਿਲਣੀ ਹੈ, ਕਿਹਨਾਂ ਨੂੰ ਨਹੀਂ ਮਿਲਣੀ। ਜਿਉਂਦਿਆਂ ਜੀ ਸਤਿਗੁਰੂ ਦਾ ਸਿੱਖ ਕਹਿੰਦਾ ਮਿਲ ਜੂਗੀ, ਗੁਰੂ ਦੀ ਗੱਲ ਸੁਣੀ। ਕਹਿੰਦੇ ਕਿਵੇਂ? ਹਉਮੈ ਤਜੀਅਨ ਕੀ ਬਹੁ ਗਾਥਾ, ਹੰਕਾਰ ਨੂੰ ਛੱਡਣ ਦੀਆਂ ਬੜੀਆਂ ਕਹਾਣੀਆਂ ਕਥਾਵਾਂ ਨੇ। ਉਚਰੀ ਮਨਸੁਖ ਨਿਰਪ ਕੇ ਸਾਥਾ, ਤੇ ਮਨਸੁਖ ਨੇ ਰਾਜੇ ਸ਼ਿਵਨਾਭ ਦੇ ਨਾਲ ਬੜੀਆਂ ਗੱਲਾਂ ਹਉਮੈ ਨੂੰ ਛੱਡਣ ਦੀਆਂ ਕੀਤੀਆਂ। ਕਹਿੰਦੇ ਕਹੀ ਸ਼ਾਹ ਕੀ ਬਾਨੀ ਜੋਈ, ਸ਼ਾਹ ਭਾਵ ਰਾਜਾ। ਕਹਿੰਦੇ ਭਾਈ ਮਨਸੁਖ ਨੇ ਜਿਹੜੀਆਂ ਗੱਲਾਂ ਉਹਨੂੰ ਸ਼ਾਹ ਨੂੰ ਕਹੀਆਂ ਨੇ, ਸਗਰੋ ਮਰਮ ਭੇਦੀ ਸੋਈ। ਕਹਿੰਦੇ ਉਹਦੇ ਮਨ ਨੂੰ ਉਹਨਾਂ ਗੱਲਾਂ ਨੇ ਵਿੰਨ੍ਹ ਦਿੱਤਾ। ਕਿਵੇਂ ਵਿੰਨ੍ਹਿਆ ਜੀ? ਕਹਿੰਦੇ ਕਸੀ ਤੁਫੰਗ ਮਾਰੀਐ ਜੈਸੇ। ਤੁਫੰਗ ਕਹਿੰਦੇ ਆ ਜੀ ਬੰਦੂਕ ਨੂੰ। ਕਹਿੰਦੇ ਜਦੋਂ ਕੱਸ ਕੇ ਬੰਦੂਕ ਨਾ ਭਰ ਕੇ ਘੋੜਾ ਮਾਰੀਏ, ਕਹਿੰਦੇ ਘਾਲ ਭਇਓ ਭੁਆਲੂ ਤੈਸੇ। ਰਾਜਾ ਉਵੇਂ ਸਤਿਗੁਰੂਆਂ ਦਾ ਉਪਦੇਸ਼ ਸੁਣ ਕੇ ਜਿਹੜਾ ਹੈ ਘਾਇਲ ਹੋ ਗਿਆ। ਛੁਛੀ ਤੁਪਕ ਘਾਉ ਨਹਿ ਕਰਈ। ਪਰ ਗੱਲ ਚੇਤੇ ਰੱਖਿਓ, ਖਾਲੀ ਬੰਦੂਕ ਕਦੀ ਵੀ ਘਾਅ ਨਹੀਂ ਕਰਦੀ। ਤੁਹਾਡੇ ਹੱਥ 'ਚ ਬੰਦੂਕ ਹੈ, ਡਰ ਹੀ ਬੜਾ ਹੈ ਉਹਦਾ, ਉਹਦੇ ਨਾਲ ਹੀ ਬੰਦਾ ਡਰ ਜਾਂਦਾ। ਗੁਰੂ ਦੇ ਪਿਆਰੇ ਸਿੱਖ ਦੇ ਕੋਲ ਸਤਿਗੁਰੂ ਦੀਆਂ ਗੱਲਾਂ ਦਾ, ਉਪਦੇਸ਼ਾਂ ਦਾ ਉਹ ਬੰਦੂਕ ਤਾਣ ਕੇ ਖਲੋਤਾ, ਜਿਹਦੇ ਕਰਕੇ ਰਾਜਾ ਝੁਕਦਾ ਪਿਆ, ਕਿਉਂਕਿ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਕਲੇਜੇ ਪਰਿਆ ਛੇਕ। ਕਲੇਜੇ 'ਚ ਛੇਕ ਹੋ ਜਾਂਦਾ। ਸਤਿਗੁਰੂ ਦੇ ਸ਼ਬਦ ਸੁਣੇ, ਕਹਿੰਦੇ, ਛੁਛੀ ਤੁਪਕ ਘਾਉ ਨਾ ਕਰਈ, ਬਿਨਾ ਕਮਾਏ ਸੋ ਐਸੇ ਉਚਰਈ। ਅੱਗੇ ਕਹਿੰਦੇ ਬਿਨਾ ਕਮਾਈ ਤੋਂ ਇਹ ਹਾਲਾਤ ਹੋ ਜਾਂਦੇ ਨੇ। ਕਿਵੇਂ ਦੇ? ਕਹਿੰਦੇ ਗਾਡੀ ਭਰੀ ਚਲੈ ਜੇ ਥਾਈ। ਜੇ ਸੌਦੇ ਦੀ ਗੱਡੀ ਭਰੀ ਹੋਵੇ ਤਾਂ ਸਥਿਰ ਹੋ ਕੇ ਚੱਲਦੀ ਆ, ਡੋਲਦਾ ਹੀ ਨਹੀਂ। ਤੋਰਤ ਧਰਨੀ ਕੋ ਸੋ ਜਾਈ। ਤੋਰਤ ਤੋਂ ਭਾਵ ਕਹਿ ਲਈਏ ਤੋੜਦੀ, ਧਰਤੀ ਦੀ ਪੈੜ ਨਹੀਂ ਤੋੜਦੀ ਉਹ ਗੱਡੀ। ਪਰ ਕਹਿੰਦੇ ਯਾਦ ਰੱਖੀਂ, ਜੇ ਗੱਡੀ ਖਾਲੀ ਆ, ਕਹਿੰਦੇ ਛੁਛੀ ਜਾਏ ਉਪਰੇ ਪੋਲੀ, ਤਿਉ ਮਾਨੁਖ ਕੀ ਜਾਨੋ ਬੋਲੀ। ਕਹਿੰਦੇ ਲੋਕਾਂ ਦੀ ਬੋਲੀ ਪਤਾ ਕਿਵੇਂ ਦੀ ਹੈ? ਜਿਵੇਂ ਗੱਡੀ ਖਾਲੀ ਹੋਵੇ ਤੇ ਪੈਰ ਉੱਤੇ ਉੱਤੇ ਹੀ ਰਹਿੰਦੇ ਆ, ਥੱਲੇ ਦੱਬਦੇ ਨਹੀਂ ਹੈ ਨਾ। ਖਾਲੀ ਭਰੀ ਹੋਵੇ ਤੇ ਟਾਇਰ ਦੱਬਦੇ ਆ, ਤੇ ਜੇ ਖਾਲੀ ਹੋਵੇ ਉੱਤੇ ਉੱਤੇ ਰਹਿੰਦੇ, ਵਜ਼ਨ ਨਹੀਂ ਪੈਂਦਾ। ਕਹਿੰਦੇ ਖਾਲੀ ਗੱਡੀ ਦੇ ਹਾਲਾਤ, ਭਾਵ ਖਾਲੀ ਬੰਦਿਆਂ ਦੇ ਇਹ ਹਾਲਾਤ ਨੇ। ਗੁਰਮੁਖ ਮਨਸੁਖ ਕੀ ਸ਼ੁਭ ਬਾਣੀ। ਗੁਰਮੁਖ ਸੇਵਕ ਸਤਿਗੁਰਾਂ ਦਾ ਪਿਆਰਾ ਸਿੱਖ ਭਾਈ ਮਨਸੁਖ ਇਸ ਤਰ੍ਹਾਂ ਸ਼ੁਭ ਬਚਨ ਕਹਿੰਦਾ, ਨੀਕੇ ਨਿਰਪ ਕੈ ਮਨ ਮੈਂ ਮਾਨੀ। ਉਸ ਸਿਆਣੇ ਰਾਜੇ ਨੇ ਆਪਣੇ ਮਨ 'ਚ ਇਹ ਗੱਲ ਨੂੰ ਮੰਨ ਲਿਆ, ਧਾਰਨ ਕਰ ਲਿਆ। ਸੁਨ ਬਚ ਹਵੈ ਸ਼ਿਵਨਾਭ ਅਚੰਭਾ। ਸ਼ਿਵਨਾਭ ਰਾਜਾ ਸਤਿਗੁਰਾਂ ਦੀ ਇਸ ਸਿੱਖਿਆ ਦੇ ਬਚਨ ਸੁਣ ਕੇ ਅਚੰਭੇ ਦੇ ਵਿੱਚ, ਹੈਰਾਨੀ ਦੇ ਵਿੱਚ ਆ ਗਿਆ। ਕਹਿੰਦੇ, ਜਾਨੀ ਮਨ ਮੈਂ ਕਹਿਤ ਅਦੰਭਾ। ਕੀ ਕਹਿੰਦਾ ਏ? ਕਹਿੰਦੇ, ਮੇਰੇ ਮਨ ਦੇ ਜਿੰਨੇ ਵੀ ਅਦੰਭ ਭਾਵ ਪਖੰਡ ਸੀ, ਤੇਰੇ ਬਚਨਾਂ ਨੇ ਦੂਰ ਕਰ ਦਿੱਤੇ ਆ। ਇਸ ਕੋ ਮਿਲਿਓ ਗੁਰੂ ਕੋ ਪੂਰਾ, ਪਾਇਓ ਗਿਆਨ ਕਿਉ ਭਰਮ ਦੂਰਾ। ਕਹਿੰਦੇ, ਕਿਹੜੇ ਗੁਰੂ ਨੂੰ ਮਿਲਾਂ, ਜਿਸ ਗੁਰੂ ਨੂੰ ਮਿਲ ਕੇ ਮੇਰਾ ਨੂੰ ਗਿਆਨ ਮਿਲ ਜਾਵੇ ਤੇ ਭਰਮ ਮੇਰੇ ਦੂਰ ਹੋ ਜਾਣ। ਇਸ ਤੋਂ ਬਾਅਦ ਕੀ ਵਾਪਰਦਾ ਹੈ, ਕਿਵੇਂ ਇਹ ਸਤਿਗੁਰਾਂ ਦਾ ਪਿਆਰਾ ਸਿੱਖ ਗੁਰੂ ਨਾਨਕ ਦੇ ਦੀਦਾਰੇ ਸ਼ਿਵਨਾਭ ਰਾਜੇ ਨੂੰ ਕਰਾਉਂਦਾ ਹੈ, ਆਉਣ ਵਾਲੇ ਦੀਵਾਨਾਂ ਦੇ ਅੰਦਰ ਵਿਚਾਰ ਕਰਾਂਗੇ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨ ਜੀ, ਸੁਮੱਤ ਆਵੇ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।